ਤੁਹਾਡੀ ਵੀ ਬੀਐਡ ਜਾਂ ਈਟੀਟੀ ਪਾਸ ਹੋ ਚੁੱਕੀ ਹੈ, ਹੁਣ ਤੁਹਾਨੂੰ ਪਤਾ ਕਿ ਮਾਸਟਰ ਬਣਨ ਵਾਸਤੇ ਅਗਲਾ ਪ੍ਰੋਸੈਸ ਪੀਐਸਟੈਟ ਪਾਸ ਕਰਨਾ ਜ਼ਰੂਰੀ ਹੁੰਦਾ, ਤੇ ਪੀਐਸਟੈਟ ਪਾਸ ਕਰਨ ਵਾਸਤੇ ਆਪਣੇ ਇਸ ਚੈਨਲ ਉੱਪਰ ਫ੍ਰੀ ਕਲਾਸਾਂ ਜਿਹੜੀਆਂ ਸ਼ਡਿਊਲ ਤੁਹਾਨੂੰ ਦਿਖ ਰਿਹਾ। ਸ਼ਾਮ ਪੰਜ ਵਜੇ ਪੰਜਾਬੀ ਦੀ ਕਲਾਸ ਜਿਹੜੀ ਪੇਪਰ ਇੱਕ ਤੇ ਪੇਪਰ ਦੋ ਦੋਨਾਂ ਵਾਸਤੇ ਹੁੰਦੀ ਹੈ, ਸਾਢੇ ਅੱਠ ਵਜੇ ਜਿਹੜੀ ਮਨੋਵਿਗਿਆਨ ਦੀ ਕਲਾਸ, ਇਹ ਵੀ ਦੋਨੇ ਪੇਪਰਾਂ ਵਾਲੇ ਪੇਪਰ ਇੱਕ ਤੇ ਪੇਪਰ ਦੋ ਭਾਵ ਈਟੀਟੀ ਬੀਐਡ ਬੈਡ ਦੋਨਾਂ ਵਾਸਤੇ ਹੁੰਦੀ ਹੈ। ਨੌਂ ਵੱਜ ਕੇ ਪੰਦਰਾਂ ਮਿੰਟ ਤੇ ਐਸਐਸਟੀ ਦੀ ਕਲਾਸ ਜਿਹੜੀ ਸਿਰਫ ਕੱਲੀ ਬੀਐਡ ਵਾਲਿਆਂ ਵਾਸਤੇ ਹੁੰਦੀ ਹੈ। ਇਸ ਤੋਂ ਇਲਾਵਾ ਜਿਹੜੀਆਂ ਹੋਰ ਬਾਕੀ ਕਲਾਸਾਂ ਦਾ ਸ਼ਡਿਊਲ ਬਿਲਕੁਲ ਮੁਫਤ ਦੇ ਵਿੱਚ ਤੁਹਾਨੂੰ ਇਹ ਕਲਾਸਾਂ ਮਿਲਣਗੀਆਂ, ਬਹੁਤ ਜਲਦੀ ਜਾਰੀ ਕੀਤਾ ਜਾਊਗਾ। ਜੇਕਰ ਤੁਸੀਂ ਇਹ ਕਲਾਸਾਂ ਦੇਖਣਾ ਚਾਹੁੰਦੇ ਹੋ, ਸਭ ਤੋਂ ਪਹਿਲਾਂ ਆਪਣਾ ਜਿਹੜਾ YouTube channel ਤੇ ਜੇਕਰ ਤੁਸੀਂ ਦੇਖ ਰਹੇ ਹੋ, ਸਬਸਕ੍ਰਾਈਬ ਕਰ ਲਓ। YouTube channel ਤੇ ਹੀ ਸਾਰੀਆਂ ਫ੍ਰੀ ਕਲਾਸਾਂ ਚੱਲਣਗੀਆਂ। ਜੇਕਰ ਤੁਸੀਂ Facebook ਤੇ ਦੇਖ ਰਹੇ ਹੋ ਤਾਂ ਚੈਨਲ ਦੇ ਬਾਇਓ ਦੇ ਵਿੱਚ ਜਾਓ ਤਾਂ ਉੱਥੇ ਚੈਨਲ ਨੂੰ ਵੀ ਫੋਲੋ ਕਰ ਲਿਓ ਤੇ ਉੱਥੇ ਤੁਹਾਨੂੰ YouTube ਦਾ ਜਿਹੜਾ ਲਿੰਕ ਮਿਲ ਜਾਊਗਾ। ਜੇਕਰ ਤੁਸੀਂ ਇਹ ਵੀਡੀਓ Instagram ਤੇ ਦੇਖ ਰਹੇ ਹੋ ਤਦ ਵੀ ਤੁਹਾਨੂੰ ਜਿਹੜਾ ਆਪਣੇ YouTube channel ਦਾ ਜਿਹੜਾ ਲਿੰਕ ਉੱਪਰ ਬਾਇਓ ਦੇ ਵਿੱਚ ਮਿਲ ਜਾਊਗਾ। ਪਰ ਜਿੰਨੀਆਂ ਵੀ ਫ੍ਰੀ ਕਲਾਸਾਂ ਸਾਰੀਆਂ ਚੱਲਣਗੀਆਂ ਆਪਣੀਆਂ YouTube channel ਉੱਪਰ ਹੀ ਚੱਲਣਗੀਆਂ, ਤੇ YouTube channel ਨੂੰ ਵੀ ਸਬਸਕ੍ਰਾਈਬ ਕਰ ਲਓ ਔਰ Instagram ਨੂੰ ਫੋਲੋ ਕਰ ਲਓ, Facebook ਨੂੰ ਫੋਲੋ ਕਰ ਲਓ, ਤੇ Instagram ਤੇ Facebook ਦੇ ਦੋਨੇ ਬਾਇਓ ਦੇ ਵਿੱਚ ਜਿਹੜੇ YouTube ਦੇ ਚੈਨਲ ਦਾ ਲਿੰਕ ਤੁਹਾਨੂੰ ਉੱਥੇ ਦੇਖਣ ਨੂੰ ਮਿਲ ਜੂਗਾ। ਸੋ ਇਹ ਜਾਣਕਾਰੀ ਸੀ ਵੀ ਜੁੜੇ ਰਹੋ, ਬਿਲਕੁਲ ਪਹਿਲੀ ਵਾਰ ਤੁਸੀਂ ਆਪਣਾ ਪੀਐਸਟੈਟ ਪਾਸ ਕਰ ਸਕਦੇ ਹੋ। ਧੰਨਵਾਦ, thank you.